ਦੋਸਤੋ, ਇੱਕ ਗੱਲ ਯਾਦ ਰੱਖਿਓ, ਜਦੋਂ ਤੁਸੀਂ ਮੰਜ਼ਿਲ ਦੇ ਬਿਲਕੁਲ ਕਰੀਬ ਹੁੰਦੇ ਹੋ ਜਾਂ ਬਿਲਕੁਲ ਨੇੜੇ ਹੁੰਦੇ ਹੋ, ਮੰਜ਼ਿਲ ਪਾਉਣ ਵਾਲੇ ਹੁੰਦੇ ਹੋ, ਉਦੋਂ ਤੁਹਾਡਾ ਰਸਤਾ ਤੁਹਾਡੇ ਦੁਸ਼ਮਣ ਨਹੀਂ ਰੋਕਦੇ, ਉਹ ਰਸਤਾ ਰੋਕਣ ਵਾਲੇ ਤੁਹਾਡੇ ਦੋਸਤ ਹੁੰਦੇ ਨੇ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਮੈਂ ਅੱਜ ਗੱਲ ਕਰਨ ਜਾ ਰਿਹਾ ਹਾਂ SUNNY DEOL ਦੇ ਨਾਲ ਕਾਮਯਾਬ ਹੋਈ ਹੀਰੋਇਨ, SUNNY DEOL ਤੇ ਰਿਤਿਕ ਰੋਸ਼ਨ ਨਾਲ ਆਪਣਾ ਕਰੀਅਰ ਨੂੰ ਸਟਾਰਟ ਕਰਨ ਵਾਲੀ ਹੀਰੋਇਨ AMESHA PATEL ਦੀ। ਇਹਦੀ ਜ਼ਿੰਦਗੀ ਤੋਂ ਅੱਜ ਦੀਆਂ ਕੁੜੀਆਂ ਨੂੰ ਸਿੱਖਿਆ ਲੈਣੀ ਚਾਹੀਦੀ ਆ। ਕੁੜੀਆਂ ਨੂੰ ਐਡਵਾਂਸ ਜ਼ਿੰਦਗੀ ਜਿਉਣ ਦਾ ਅਧਿਕਾਰ ਆ, ਹੱਕ ਆ, ਮਿਲਣਾ ਵੀ ਚਾਹੀਦਾ, ਬਰਾਬਰ ਦਾ ਇਨਸਾਨਾਂ ਦੇ ਜਾਂ ਮੁੰਡਿਆਂ ਦੇ ਬਰਾਬਰ ਦਾ ਅਧਿਕਾਰ ਮਿਲਣਾ ਵੀ ਚਾਹੀਦਾ ਆ। ਮੈਂ ਇਸ ਚੀਜ਼ ਨਾਲ 100% ਸਹਿਮਤ ਹਾਂ, ਪਰ ਥੋੜੀ ਜਿਹੀ ਜਿਹੜੀ ਕਿ ਆਜ਼ਾਦੀ ਇਹ ਪਿਛਲੇ ਥੋੜੇ ਜਿਹੇ 20 ਕੁ ਸਾਲਾਂ ਤੋਂ ਜ਼ਿਆਦਾ ਲੜਕੀਆਂ ਨੂੰ ਮਿਲੀ ਆ, ਤੇ ਉਸ ਆਜ਼ਾਦੀ ਨੂੰ ਬਚਾਉਣਾ, ਉਸ ਆਜ਼ਾਦੀ ਨੂੰ ਸਾਂਭ ਕੇ ਰੱਖਣਾ, ਹੋਲਡ ਕਰਕੇ ਰੱਖਣਾ, ਸ਼ਾਇਦ ਮੈਨੂੰ ਲੱਗਦਾ ਅੱਜ ਦੀਆਂ ਕੁੜੀਆਂ ਦੇ ਵਾਸਤੇ, ਸਾਰੀਆਂ ਕੁੜੀਆਂ ਦੀ ਮੈਂ ਗੱਲ ਨਹੀਂ ਕਰ ਰਿਹਾ, ਕੁਝ ਕੁੜੀਆਂ ਦੇ ਵਾਸਤੇ ਜਿਹੜੀਆਂ ਕਿ ਅੱਪਰ ਤੋਂ ਜ਼ਿਆਦਾ ਕਾਮਯਾਬ ਹੋ ਚੁੱਕੀਆਂ ਨੇ, ਉਹਨਾਂ ਵਾਸਤੇ ਹੋਲਡ ਕਰ ਰੱਖਣਾ ਥੋੜਾ ਜਿਹਾ ਮੁਸ਼ਕਿਲ ਹੋ ਰਿਹਾ ਆ, ਜਿਹਦੇ ਕਰਕੇ ਅੱਜ ਦੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਆ। ਇਹਦੇ ਵਿੱਚ ਕਈ ਅਪਸ ਐਂਡ ਡਾਊਨਸ ਆਉਣਗੇ। ਤੁਸੀਂ ਮਤਲਬ ਹਰ ਚੀਜ਼ ਨੂੰ ਸਮਝਣ ਦਾ ਵੀ ਆਪਣਾ ਇੱਕ ਨਜ਼ਰੀਆ ਰੱਖਿਓ, ਕਿਉਂਕਿ ਕੋਈ ਚੀਜ਼ ਕਿਸੇ ਨਾਲ ਰਿਲੇਟਡ ਕਰਦੀ ਹੁੰਦੀ ਹੈ, ਕੋਈ ਚੀਜ਼ ਕਿਸੇ ਨਾਲ ਨਹੀਂ ਰਿਲੇਟਡ ਕਰਦੀ ਹੁੰਦੀ। ਕਿਸੇ ਨੇ ਉਹ ਰਸਤਾ ਦੇਖਿਆ ਹੁੰਦਾ, ਕਿਸੇ ਨੇ ਉਹ ਰਸਤਾ ਨਹੀਂ ਦੇਖਿਆ ਹੁੰਦਾ। ਮੈਂ ਕੁਝ ਮਹਿਸੂਸ ਕੀਤਾ ਆ, ਤਾਂ ਕਰਕੇ ਮੈਂ ਇਹ ਸਟੋਰੀ ਸੁਣਾਉਣ ਜਾ ਰਿਹਾ, ਕਿਉਂਕਿ ਸਾਡੇ ਬੱਚੇ ਵੀ ਅੱਜ ਉਹਨਾਂ ਨੂੰ, ਲੜਕੀਆਂ ਨੂੰ ਖਾਸ ਕਰਕੇ ਨਵੀਆਂ ਬੁਲੰਦੀਆਂ ਤੇ ਪਹੁੰਚ ਰਹੀਆਂ, ਨਵੀਂ ਕਾਮਯਾਬੀ ਮਿਲ ਰਹੀ ਆ ਉਹਨਾਂ ਨੂੰ ਵੀ। ਤੇ ਸਭ ਕੁਝ ਪਾ ਲੈਣ ਤੋਂ ਬਾਅਦ ਜੇਕਰ ਕਲਾਈਮੈਕਸ ਵਿੱਚ ਤੁਹਾਡੇ ਹੱਥ ਵਿੱਚ ਕੁਝ ਵੀ ਨਾ ਹੋਵੇ, ਜਾਂ ਕਲਾਈਮੈਕਸ ਵੰਡਣ ਵਾਲੇ ਤੁਹਾਡੇ ਨਾਲ ਸਾਂਭ ਕੇ ਰੱਖਣ ਵਾਲੇ, ਤੁਹਾਡੇ ਨਾਲ ਇੱਕ ਸੰਘਰਸ਼ ਕਰਨ ਵਾਲੇ ਲੋਕਾਂ ਨੇ, ਇਹਨਾਂ ਨੇ ਤੁਹਾਡੇ ਨਾਲ ਸ਼ੁਰੂਆਤ ਕੀਤੀ ਹੈ, ਉਹ ਨਾ ਹੋਣ, ਤਾਂ ਉਸ ਕਾਮਯਾਬੀ ਵੀ ਤੁਹਾਨੂੰ ਕਿਸੇ ਮਾਇਨੇ ਨਹੀਂ ਰੱਖਦੀ ਹੈਗੀ, ਕੋਈ ਮਾਇਨੇ ਨਹੀਂ ਹੁੰਦੀ ਹੈਗੀ। ਮੈਂ ਗੱਲ ਕਰ ਰਿਹਾ ਹਾਂ, ਜ਼ਿਆਦਾ ਸਮਾਂ ਖਰਾਬ ਨਹੀਂ ਕਰੂੰਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਵਾਰੀ ਆ bollywood ਸਟਾਰ AMESHA PATEL ਦੀ ਜ਼ਿੰਦਗੀ ਬਾਰੇ ਕਿ ਇੱਕ ਇੰਨੀ ਫੇਮਸ ਹੀਰੋਇਨ ਇੱਕਦਮ ਕਿਵੇਂ ਆਊਟ ਆਫ ਲਾਈਨ ਹੋ ਗਈ, ਆਊਟ ਆਫ ਟਰੈਕ ਹੋ ਗਈ, ਤੇ ਅੱਜ ਉਹ ਜ਼ਿੰਦਗੀ ਤਾਂ ਜਿਉ ਰਹੀ ਆ, ਪਰ ਉਹਨੂੰ ਇਹ ਨਹੀਂ ਪਤਾ ਹੈਗਾ ਕਿ ਵੀ ਉਹਦੀ ਜ਼ਿੰਦਗੀ 'ਚ ਗਲਤੀ ਕੀ ਹੋ ਗਈ ਸਭ ਤੋਂ ਵੱਡੀ। ਅੱਜ ਉਸੇ ਗਲਤੀ ਦੇ ਉੱਤੇ ਗੱਲ ਕਰਾਂਗੇ, ਕਿਹੜੀ ਗਲਤੀ ਸੀ। ਤੇ ਖਾਸ ਕਰਕੇ ਇਹ ਵੀਡੀਓ ਆ ਅੱਜ ਦੀ ਕੁੜੀਆਂ ਵਾਸਤੇ ਜਿਹੜੀਆਂ ਕਿ ਐਡਵਾਂਸ ਨੇ, ਸਮਝਦਾਰ ਨੇ ਔਰ ਨਵੀਂ ਨਵੀਂ ਬੁਲੰਦੀਆਂ ਤੇ ਪਹੁੰਚ ਰਹੀਆਂ ਨੇ, ਤੇ ਉਹਨਾਂ ਨੂੰ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਜਿਹਦੇ ਨਾਲ ਉਹ ਮੰਜ਼ਿਲ ਪਾ ਲੈਣ ਤੋਂ ਬਾਅਦ ਵੀ ਡਿਸਟਰੈਕਟ ਨਾ ਹੋ ਜਾਣ।
ਦੋਸਤੋ, ਗੱਲ ਕਰ ਰਿਹਾ ਮੈਂ ਅਮੀਸ਼ਾ ਪਟੇਲ ਦੀ। ਅਮੀਸ਼ਾ ਪਟੇਲ ਨੂੰ ਅੱਜ ਮੈਨੂੰ ਨਹੀਂ ਲੱਗਦਾ ਵੀ ਕੋਈ ਸ਼ਖਸ ਹੋਊਗਾ ਜਿਹੜਾ ਚੰਗੀ ਤਰ੍ਹਾਂ ਨਾ ਜਾਣਦਾ ਹੋਵੇ। ਜੇ ਤੁਸੀਂ ਨਹੀਂ ਜਾਣਦੇ ਤਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੇ ਨਾਲ ਤੁਹਾਨੂੰ ਯਾਦ ਕਰਾ ਦਿੰਨਾ, ਕਿਉਂਕਿ ਅਮੀਸ਼ਾ ਪਟੇਲ ਸਨ 2000 ਤੋਂ ਬਾਅਦ ਇੱਕ ਉੱਭਰਦੀ ਹੋਈ ਕਲਾਕਾਰ ਰਹੀ ਆ। ਉਹਨੇ ਕਹੋ ਨਾ ਪਿਆਰ ਹੈ 2000 ਚ ਬਣੀ ਸੀ, ਗਦਰ 2001 ਚ ਬਣੀ ਸੀ, ਜ਼ਿੰਦਗੀ ਕਾ ਸਫਰ, ਕ੍ਰਾਂਤੀ, ਕਿਆ ਯਹੀ ਪਿਆਰ ਹੈ, ਆਪ ਮੁਝੇ ਅੱਛੇ ਲੱਗਨੇ ਲਗੇ, ਹਮਰਾਜ਼, ਯੇ ਹੈ ਜਲਵਾ, ਪਰਵਾਨਾ, ਸੁਨੋ ਸਸੁਰ ਜੀ, ਨਾਨੀ, ਵਾਦਾ, ਐਲਾਨ, ਮੰਗਲ ਪਾਂਡੇ ਦੀ ਰਾਈਜ਼ਿੰਗ, ਮੇਰੇ ਜੀਵਨ ਸਾਥੀ, ਹਮਕੋ ਤੁਮਸੇ ਪਿਆਰ ਹੈ, ਤੀਸਰੀ ਆਂਖ, ਤਥਾਸਤੂ, ਅਨਕਹੀ, ਆਪਕੀ ਖਾਤਰ, ਹੇ ਬੇਬੀ, ਭੂਲ ਭੁਲਈਆ, ਓਮ ਸ਼ਾਂਤੀ ਓਮ, ਥੋੜਾ ਪਿਆਰ ਥੋੜਾ ਮੈਜਿਕ, ਕਰਮਵੀਰ ਚੱਕਰ, ਚਤੁਰ ਸਿੰਘ to star, race 2, shortcut, Bhaiya ji superhit. ਮੈਂ ਕਹਿੰਦਾ ਜੀ ਅਣਗਿਣਤ ਫਿਲਮਾਂ ਨੇ। ਔਰ ਫੇਰ ਐਂਡ 'ਚ 2023 ਦੇ ਵਿੱਚ ਆਈ ਸੀ ਉਹਦੀ ਗਦਰ 2 ਫਿਲਮ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਕਿੰਨੀ ਫਿਲਮ, ਕਿੰਨਾ ਉਹਦਾ ਵੱਡਾ ਕਰੀਅਰ ਸੀਗਾ ਤੇ 2023 ਤੱਕ ਉਹਦਾ ਕਰੀਅਰ, ਮਤਲਬ ਉਹਦਾ ਕਰੀਅਰ ਚੱਲਦਾ ਰਿਹਾ ਆ। ਤੁਸੀਂ ਹੁਣ ਹਿਸਾਬ ਲਾ ਲਓ ਵੀ ਐਡੀ ਸਫਲ ਹੀਰੋਇਨ, ਇੰਨੀਆਂ ਫਿਲਮਾਂ ਦੇਣ ਵਾਲੀ ਕੁੜੀ ਤੇ ਡਿਸਟਰੈਕਟ ਕਿਵੇਂ ਹੋ ਗਈ ਉਹ, ਕਿਵੇਂ ਮਤਲਬ ਉਹਦੀ ਜ਼ਿੰਦਗੀ ਦਾ ਸਫ਼ਰ ਸਾਰਾ ਗੜਬੜਾ ਗਿਆ। ਹੁਣ ਮੈਂ ਤੁਹਾਨੂੰ ਉਸ ਸਫ਼ਰ ਦੇ ਉੱਤੇ ਗੱਲਬਾਤ ਸ਼ੁਰੂ ਕਰਨ ਲੱਗਿਆ। ਜਦੋਂ ਇੰਨਾ ਵੱਡਾ ਸਫ਼ਰ ਹੋ ਜਾਂਦਾ ਨਾ, ਇੰਨਾ ਬੰਦਾ ਬੁਲੰਦੀਆਂ ਤੇ ਪਹੁੰਚ ਜਾਂਦਾ ਆ, ਤਾਂ ਤੁਸੀਂ ਹਿਸਾਬ ਲਾ ਲਓ ਵੀ ਉਦੋਂ ਜਿਹੜੀ ਚੀਜ਼ ਪਾਉਣੀ ਹੁੰਦੀ ਆ ਆਪਾਂ ਉਹ ਤਾਂ ਮਿਲ ਜਾਂਦੀ ਆ, ਪਰ ਜਿਹੜੀ ਚੀਜ਼ ਬਾਰੇ ਸੋਚਿਆ ਵੀ ਨਹੀਂ ਹੁੰਦਾ ਉਸ ਚੀਜ਼ ਤੇ ਗੜਬੜ ਸ਼ੁਰੂ ਹੋ ਜਾਂਦੀ ਆ। ਹੁਣ ਜੋ ਅਮੀਸ਼ਾ ਪਟੇਲ ਨੇ ਮਤਲਬ ਕਿਹਾ ਸੀ, ਮੈਂ ਉਹਦੇ ਬਿਹਾਫ ਤੇ ਗੱਲ ਕਰੂੰਗਾ ਤੇ ਮੈਂ ਗੱਲ ਕਰੂੰਗਾ ਇਸ ਗੁਜਰਾਤ ਦੀ ਕੁੜੀ ਦਾ ਕਰੀਅਰ ਇੰਨਾ ਬੁਲੰਦੀਆਂ ਤੇ ਚੱਲ ਰਿਹਾ ਸੀ, ਇੰਨਾ ਸਮੂਥਲੀ ਚੱਲ ਰਿਹਾ ਸੀ ਤੇ ਫਿਰ ਇਹਦਾ ਡਿਸਟਰੈਕਟ ਕਿਵੇਂ ਹੋ ਗਈ? ਕੁਐਸਚਨ ਤਾਂ ਇਹ ਉੱਠਦਾ ਆ ਕਿ ਵੀ ਅੱਜ ਇਹ ਅਸਲ 'ਚ ਇਹ ਸੁਰਖੀਆਂ 'ਚ ਹੁਣ ਦੁਬਾਰਾ ਦੀ ਕਿਉਂ ਆ ਰਹੀ ਆ? ਕਿਉਂਕਿ ਹੁਣ ਇਹਨਾਂ ਨੇ ਇੱਕ ਅਫੀਸ਼ੀਅਲ ਤੌਰ ਤੇ ਇੱਕ ਵੀਡੀਓ ਜਾਂ ਇੱਕ ਬਿਆਨ ਦਿੱਤਾ ਹੈ ਕਿ ਉਹਨਾਂ ਦਾ ਜਿਹੜਾ ਰਿਸ਼ਤਾ ਆ ਕਿਸੇ ਨਿਰਵਾਣ ਬਿਰਲਾ ਨਾਂ ਦੇ ਮੁੰਡੇ ਨਾਲ ਨਵਾਂ ਸ਼ੁਰੂ ਹੋਇਆ, ਜਦ ਕਿ ਮੁੰਡਾ ਬਹੁਤ ਛੋਟੀ ਉਮਰ ਦਾ ਆ, ਇਹਨਾਂ ਨਾਲੋਂ ਕਾਫੀ ਉਮਰ ਦਾ ਛੋਟਾ ਆ। ਇਹ ਜਿਹੜੀ ਕੁੜੀ ਗੁਜਰਾਤ ਦੀ ਕੁੜੀ ਸੀਗੀ, ਜਦੋਂ ਆਪਣੇ bollywood ਦੇ ਵਿੱਚ ਆਈ ਤਾਂ ਰਕੇਸ਼ ਰੋਸ਼ਨ ਨੇ ਇਹਨੂੰ ਫਿਲਮ ਦਿੱਤੀ ਸੀ ਕਹੋ ਨਾ ਪਿਆਰ ਹੈ। 12-13 ਸਾਲ ਇਹਨੇ ਗੱਡ ਕੇ ਕੰਮ ਕੀਤਾ। ਫਿਲਮਾਂ ਮੈਂ ਤੁਹਾਨੂੰ ਗਿਣਾ ਹੀ ਦਿੱਤੀਆਂ ਪਹਿਲਾਂ ਕਿ ਵੀ ਇੱਕ ਤੋਂ ਇੱਕ ਚੜ੍ਹਦੀ ਫਿਲਮ 'ਚ ਸੀਗੀ ਉਹ, ਟੌਪ ਕਲਾਸ ਐਕਟਰੈਸ ਇਹਦਾ ਨਾਂ ਸੀਗਾ। ਔਰ ਇਹਨਾਂ ਨੇ ਖੁਦ ਇੱਕ ਵਾਰ ਬਿਆਨ ਚ ਆਪਣੇ ਚ ਕਿਹਾ ਸੀ, ਮੈਂ 12-13 ਸਾਲ ਸਿੰਗਲ ਰਹੀ ਹਾਂ, ਕਿਸੇ ਨਾਲ ਰਿਲੇਸ਼ਨ ਨਹੀਂ ਰੱਖਿਆ ਹੈਗਾ ਕਿਸੇ ਨਾਲ ਵੀ ਕਦੇ, ਕਿਸੇ ਖਾਸ ਕਰਕੇ ਮੁੰਡੇ ਦੇ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ ਕਦੇ ਵੀ 12-13 ਸਾਲ। ਤੇ ਜਦੋਂ ਰਿਲੇਸ਼ਨ ਹੋਇਆ ਤਾਂ ਫਿਰ ਇਹਨਾਂ ਦਾ ਰਿਲੇਸ਼ਨ ਕਿਹਦੇ ਨਾਲ ਹੋਇਆ, ਤੁਹਾਨੂੰ ਮੈਂ ਦੱਸਾਂ। ਸਭ ਤੋਂ ਪਹਿਲਾਂ ਉਸ ਟਾਈਮ ਇੱਕ ਵਿਕਰਮ ਭੱਟ ਸੀਗਾ। ਵਿਕਰਮ ਭੱਟ ਦਾ ਨਾਂ ਚੰਗੇ ਡਾਇਰੈਕਟਰਾਂ ਦੇ ਵਿੱਚ, ਨਿਰਮਾਤਾ ਦੇ ਵਿੱਚ ਲਿੱਤਾ ਜਾਂਦਾ ਆ। ਉਹ ਇੱਕ ਫਿਲਮ ਬਣਾ ਰਿਹਾ ਸੀ, ਫਿਲਮ ਸ਼ੁਰੂਆਤ ਕੀਤੀ, ਸ਼ੁਰੂਆਤ ਦੇ ਟਾਈਮ ਉਹਨੇ ਅਮੀਸ਼ਾ ਪਟੇਲ ਨੂੰ ਸਾਈਨ ਕੀਤਾ। ਉਸ ਦੌਰਾਨ ਵਿਕਰਮ ਭੱਟ ਦਾ ਤੇ ਅਮੀਸ਼ਾ ਪਟੇਲ ਦਾ ਰਿਲੇਸ਼ਨ ਸ਼ੁਰੂ ਹੋ ਗਿਆ, ਪਿਆਰ ਸ਼ੁਰੂ ਹੋ ਗਿਆ। ਤੇ ਪਰ ਉਸ ਟਾਈਮ ਵਿਕਰਮ ਭੱਟ ਸੀ ਜਿਹੜਾ ਕਿ ਅਮੀਸ਼ਾ ਪਟੇਲ ਨਾਲੋਂ ਵੱਧ ਉਮਰ ਦਾ ਸੀਗਾ। ਹੁਣ ਅੱਜ ਤਾਂ ਜਮੀ ਬੁੱਢਾ ਲੱਗਦਾ ਆ, ਪਰ ਉਸ ਟਾਈਮ ਉਹ ਵਿਕਰਮ ਭੱਟ ਵੀ ਅਮੀਸ਼ਾ ਪਟੇਲ ਨਾਲੋਂ ਥੋੜੀ ਵੱਧ ਉਮਰ ਦਾ ਸੀਗਾ।
ਤੇ ਇਹ ਜਿਹੜਾ ਰਿਸ਼ਤਾ ਸੀਗਾ, ਉਹਦੇ ਮਾਂ-ਬਾਪ ਨੂੰ ਜ਼ਿਆਦਾ ਪਸੰਦ ਨਹੀਂ ਹੋਣਾ ਜਾਂ ਕੋਈ ਹੋਰ ਪ੍ਰੋਬਲਮ ਹੋਊਗੀ, ਪਰ ਉਸ ਟਾਈਮ ਇਹਨਾਂ ਦੇ, ਮਤਲਬ ਅਮੀਸ਼ਾ ਪਟੇਲ ਦੇ ਰਿਸ਼ਤੇ ਆਪਣੀ ਮਾਂ-ਬਾਪ ਦੇ ਨਾਲੋਂ ਵਿਗੜਨੇ ਸ਼ੁਰੂ ਹੋ ਗਏ। ਤੇ ਇੱਕ ਸਮਾਂ ਇਹੋ ਜਿਹਾ ਆਇਆ ਵੀ ਜਦੋਂ ਅਮੀਸ਼ਾ ਪਟੇਲ, ਇੱਕ ਖਬਰ ਆਈ, ਖਬਰ ਦੇ ਵਿੱਚ ਲਿਖਿਆ ਹੋਇਆ ਸੀ ਅਮੀਸ਼ਾ ਪਟੇਲ ਨੂੰ ਉਹਦੀ ਮਾਂ ਨੇ ਚੱਪਲਾਂ ਨਾਲ ਕੁੱਟਿਆ ਤੇ ਉਹਨੂੰ ਕੁੱਟ ਕੇ ਘਰੋਂ ਬਾਹਰ ਕੱਢ ਦਿੱਤਾ। ਇਹ ਖਬਰ ਆਈ ਸੀ। ਉਸ ਤੋਂ ਬਾਅਦ ਅਮੀਸ਼ਾ ਪਟੇਲ ਨੇ ਇੱਕ ਕੇਸ ਕੀਤਾ ਆਪਣੇ ਮਾਂ-ਬਾਪ ਦੇ ਉੱਤੇ। ਮਾਂ-ਬਾਪ ਦੇ ਉੱਤੇ ਕੇਸ ਕੀਤਾ ਤੇ ਕੋਰਟ ਕੇਸ ਹੋ ਗਿਆ। ਹਾਲਾਂਕਿ ਉਸ ਤੋਂ ਬਾਅਦ ਫੇਰ ਇੱਕ ਖਬਰ ਆਈ ਸੀ, ਬਹੁਤ ਟਾਈਮ ਬਾਅਦ ਉਹ ਖਬਰ ਆਈ ਸੀ ਕਿ ਜਦੋਂ ਮਾਂ ਨੇ ਗੱਲ ਕਹੀ ਸੀ ਵੀ ਸਾਡੇ ਆਪਸ ਦੇ ਵਿੱਚ ਜਿਹੜੇ ਡਿਫਰੈਂਸਸ ਸੀ ਉਹ ਅਸੀਂ ਮਿਟਾ ਦਿੱਤੇ ਨੇ ਜਾਂ ਖਤਮ ਹੋ ਚੁੱਕੇ ਨੇ, ਪਰ ਉਸ ਤੋਂ ਪਹਿਲਾਂ ਪਹਿਲਾਂ ਬਹੁਤ ਕੁਝ ਹੋ ਚੁੱਕਿਆ ਸੀਗਾ। ਅਮੀਸ਼ਾ ਪਟੇਲ ਵੱਲੋਂ ਕਦੇ ਇਹੋ ਜਿਹੀ ਗੱਲ ਨਹੀਂ ਆਈ ਹੈਗੀ, ਪਰ ਉਹਦੀ ਮਾਂ ਵੱਲੋਂ ਇੱਕ ਬਿਆਨ ਜ਼ਰੂਰ ਆਇਆ ਸੀਗਾ ਇਹ। ਹੁਣ ਸਾਰੀ ਸਿਚੁਏਸ਼ਨ ਤੁਹਾਨੂੰ ਸਮਝ ਆਉਂਦੀ ਹੋਣੀ ਆ। ਜਦੋਂ ਵਿਕਰਮ ਭੱਟ ਦੇ ਨਾਲ ਸੀਗੀ ਇਹ ਅਮੀਸ਼ਾ ਪਟੇਲ, ਤਾਂ ਉਸੇ ਦੌਰਾਨ ਅਮੀਸ਼ਾ ਪਟੇਲ ਨੇ ਆਪਣੇ ਮਾਂ-ਬਾਪ ਦੇ ਉੱਤੇ ਇਲਜ਼ਾਮ ਲਗਾਇਆ ਸੀ ਕਿ ਮੇਰੇ ਮਾਂ-ਬਾਪ ਨੇ ਮੇਰੇ ਪੈਸਿਆਂ ਵਿੱਚੋਂ 12 ਕਰੋੜ ਰੁਪਏ ਦਾ ਘਪਲਾ ਕੀਤਾ, 12 ਕਰੋੜ ਰੁਪਏ ਦਾ ਮਤਲਬ ਲੈਣ ਦੇਣ ਦੇ ਕਰਕੇ ਕੇਸ ਕੀਤਾ ਸੀਗਾ। ਤੇ ਹੁਣ ਉੱਥੇ ਵਿਕਰਮ ਭੱਟ, ਇੱਕ ਜ਼ਾਤੀ ਤੌਰ ਤੇ ਗੱਲ ਪਤਾ ਲੱਗਦੀ ਹੈ, ਜ਼ਾਤੀ ਤੌਰ ਤੇ ਜਿਹੜਾ ਮਤਲਬ ਇੱਕ ਆਪਾਂ ਇੱਕ ਅਲੱਗ ਐਂਗਲ ਨਾਲ ਦੇਖੀਏ ਤਾਂ ਇਹ ਪਤਾ ਲੱਗਦਾ ਕਿ ਵੀ ਜਿਹੜਾ ਵਿਕਰਮ ਭੱਟ ਆ, ਉਹਦੇ ਕਰਕੇ ਅਮੀਸ਼ਾ ਪਟੇਲ ਜਾਂ ਉਹਦੇ ਕੰਨ 'ਚ ਕੋਈ ਗੱਲਾਂ ਭਰੀਆਂ ਗਈਆਂ ਜਾਂ ਕੁਝ ਇਹੋ ਜਿਹੀਆਂ ਗੱਲਾਂ ਜਿਹਦੇ ਕਰਕੇ ਉਹਦਾ ਮਾਂ-ਬਾਪ ਨਾਲ ਰਿਸ਼ਤਾ ਵਿਗੜ ਗਿਆ। ਮੈਨੂੰ ਇਹ ਲੱਗਦਾ ਵੀ ਜੇ ਉਸ ਟਾਈਮ ਵਿਕਰਮ ਭੱਟ ਦੀ ਥਾਂ ਤੇ ਕੋਈ ਸੁਲਝਿਆ ਹੋਇਆ ਬੰਦਾ ਜਾਂ ਜਿਹੜਾ ਜ਼ਿਆਦਾ ਜਿਹੜਾ ਬੰਦੇ ਜਿਹੋ ਜਿਹੇ ਹੁੰਦੇ ਨੇ, ਤੋੜਨ ਵਾਲਿਆਂ ਨਾਲੋਂ ਜੋੜਨ ਤੇ ਵੱਧ ਯਕੀਨ ਰੱਖਣ ਵਾਲਾ ਬੰਦਾ ਹੁੰਦਾ, ਤਾਂ ਉਹ ਅਮੀਸ਼ਾ ਪਟੇਲ ਨੂੰ ਸਮਝਾਉਂਦਾ ਕਿ ਵੀ ਤੂੰ ਮਾਂ-ਬਾਪ ਨਾਲ ਰਿਸ਼ਤਾ ਨਾ ਤੋੜ, ਉਹਨਾਂ ਤੇ ਕੇਸ ਨਾ ਕਰ, ਕਿਉਂਕਿ ਮਾਂ-ਬਾਪ ਤਾਂ ਮਾਂ-ਬਾਪ ਹੁੰਦੇ ਆ। ਮੈਂ ਇਹ ਨਹੀਂ ਕਹਿੰਦਾ ਹੈਗਾ ਮਾਂ-ਬਾਪ ਸਹੀ ਹੁੰਦੇ ਨੇ, ਕਈ ਵਾਰ ਕਿਸੇ ਜਗ੍ਹਾ ਤੇ ਮਾਂ-ਬਾਪ ਵੀ ਗਲਤ ਹੁੰਦੇ ਨੇ, ਬੱਚੇ ਸਹੀ ਹੁੰਦੇ ਨੇ, ਉਹ ਇੱਕ ਅਲੱਗ ਪੁਆਇੰਟ ਆਫ ਵਿਊ ਹੈ। ਪਰ ਮੈਨੂੰ ਇੱਥੇ ਪਤਾ ਹੈ ਵੀ ਮਾਂ-ਬਾਪ ਜੇਕਰ ਪਹਿਲਾਂ ਕਰਦੇ ਨੇ, ਜਿੰਨਾ ਤੁਹਾਡੀ ਚੜ੍ਹਾਈ ਦੇ ਟਾਈਮ ਜਦੋਂ ਤੁਸੀਂ ਜ਼ੀਰੋ ਹੁੰਦੇ ਹੋ, ਉਦੋਂ ਇੱਕ ਮਾਂ-ਬਾਪ ਹੁੰਦੇ ਨੇ ਜਿਹੜੇ ਕਿ ਤੁਹਾਡੀ ਬਿਨਾਂ ਕਿਸੇ ਖੁਦਗਰਜ਼ੀ ਤੋਂ ਤੁਹਾਡੀ ਮਤਲਬ ਮਦਦ ਕਰਦੇ ਨੇ, ਸੱਚੇ ਦਿਲੋਂ ਮਦਦ ਕਰਦੇ ਨੇ, ਤੁਹਾਨੂੰ ਕਾਮਯਾਬ ਕਰਕੇ ਹੀ ਉਹਨਾਂ ਨੂੰ ਖੁਸ਼ੀ ਮਿਲਦੀ ਆ। ਸਿਚੁਏਸ਼ਨ ਉੱਥੇ ਨਹੀਂ ਰੁਕਦੀ ਹੈਗੀ। ਐ ਨਹੀਂ ਹੈਗਾ ਵੀ ਉਹਨੇ ਕੱਲਾ ਵਿਕਰਮ ਭੱਟ ਨਾਲ ਰਿਸ਼ਤਾ ਬਣਾਇਆ। ਵਿਕਰਮ ਭੱਟ ਨਾਲ ਜਦੋਂ ਕੇਸ ਹੋ ਗਿਆ, ਮਾਂ-ਬਾਪ ਦੇ ਉੱਤੇ ਕੇਸ ਹੋ ਗਿਆ, ਮਾਂ-ਬਾਪ ਨਾਲ ਉਹਦੇ ਰਿਸ਼ਤੇ ਟੁੱਟ ਗਏ, ਉਸ ਤੋਂ ਬਾਅਦ ਆਉਣਾ ਜਾਣਾ ਵੀ ਬੰਦ ਹੋ ਗਿਆ ਤੇ ਕੁਝ ਸਮਾਂ ਹੋਰ ਪਿਆ ਤੇ ਵਿਕਰਮ ਭੱਟ ਵੀ ਉਹਦੇ ਨਾਲ ਰਿਸ਼ਤਾ ਤੋੜ ਗਿਆ। ਵਿਕਰਮ ਭੱਟ ਰਿਸ਼ਤਾ ਤੋੜ ਗਿਆ ਤੇ ਉਸ ਤੋਂ ਬਾਅਦ ਫੇਰ ਕੁੜੀ ਇਕੱਲੀ ਹੋ ਗਈ। ਕਹਿੰਦੇ ਨੇ ਨਾ ਫਿਰ ਕੋਈ ਨਾ ਕੋਈ ਨਜਾਇਜ਼ ਫਾਇਦਾ, ਜਦੋਂ ਮਾਂ-ਬਾਪ ਨਾਲੋਂ ਰਿਸ਼ਤਾ ਟੁੱਟ ਜਾਂਦਾ ਨਾ ਕਿਸੇ ਬੱਚੇ ਦਾ, ਖਾਸ ਕਰਕੇ ਕੁੜੀ ਦਾ, ਤਾਂ ਫਿਰ ਉਦੋਂ ਮਤਲਬੀ ਲੋਕ ਤੁਹਾਡੇ ਆਲੇ ਦੁਆਲੇ ਆਉਣ ਲੱਗ ਪੈਂਦੇ ਨੇ, ਤੁਹਾਨੂੰ ਮਤਲਬ ਕਿਸੇ ਤਰੀਕੇ ਨਾਲ ਤੋੜਨ ਦੀ ਕੋਸ਼ਿਸ਼ ਕਰਨ ਲੱਗ ਪੈਂਦੇ ਨੇ। ਉਦਾਂ ਹੀ ਕੁਝ ਹੋਇਆ। ਫਿਰ ਉਸ ਟਾਈਮ ਅਮੀਸ਼ਾ ਪਟੇਲ ਦਾ ਇੱਕ ਮੈਨੇਜਰ ਸੀਗਾ, ਮੈਨੇਜਰ ਦੇ ਨਾਲ ਅਮੀਸ਼ਾ ਪਟੇਲ ਦਾ ਰਿਸ਼ਤਾ ਤੁਰ ਪਿਆ। ਰਿਸ਼ਤਾ ਤੁਰ ਪਿਆ ਜਦ ਕਿ ਮੈਨੇਜਰ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ। ਹੁਣ ਇਹੋ ਜਿਹੇ ਰਿਸ਼ਤੇ ਦੀ ਉਮਰ ਕਿੰਨੀ ਕੁ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਗੱਲ ਦਾ। ਜਿਹੜਾ ਆਲਰੇਡੀ ਪਹਿਲਾਂ ਵਿਆਹਿਆ ਹੋਇਆ ਆ, ਉਹਨੇ ਅਮੀਸ਼ਾ ਪਟੇਲ ਦੇ ਨਾਲ ਉਹਦੀ ਸੈਟਿੰਗ ਹੋ ਗਈ। ਤੇ ਇੱਕ ਸਮਾਂ ਇਹੋ ਜਿਹਾ ਵੀ ਆਇਆ ਜਦੋਂ ਉਹ ਮੈਨੇਜਰ ਤੇ ਉਹਦੀ ਵਾਈਫ ਤੇ ਅਮੀਸ਼ਾ ਪਟੇਲ ਤਿੰਨੋਂ ਇੱਕ ਘਰ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਹੁਣ ਤੁਸੀਂ ਸਿਚੁਏਸ਼ਨ ਨੂੰ ਸਮਝ ਕੇ ਦੇਖ ਲਓ ਵੀ ਇਹ ਇੱਕ ਸਾਊ ਕੁੜੀ ਜਿਹੜੀ ਕਿ ਖੁਦ ਕਹਿ ਰਹੀ ਹੈ ਵੀ 12-13 ਸਾਲ ਤੋਂ ਕਿਸੇ ਰਿਲੇਸ਼ਨ 'ਚ ਨਹੀਂ ਰਹੀ ਕਦੇ ਵੀ, ਤੇ ਉਸ ਤੋਂ ਬਾਅਦ ਹੁਣ ਲਗਾਤਾਰ ਕਿਹੋ ਜਿਹੇ ਰਿਲੇਸ਼ਨ ਚੱਲ ਰਹੇ ਸੀਗੇ ਉਹਦੇ। ਚਲ ਉਹ ਵੀ ਥੋੜਾ ਟਾਈਮ, ਥੋੜਾ ਸਮਾਂ ਲੰਘਿਆ, ਉਹ ਰਿਸ਼ਤੇ ਦੀ ਕੋਈ ਉਮਰ ਤਾਂ ਹੁੰਦੀ ਨਹੀਂ ਹੈਗੀ ਇਹੋ ਜਿਹੇ ਰਿਸ਼ਤੇ ਦੀ, ਤੇ ਉਹ ਵੀ ਰਿਸ਼ਤਾ ਟੁੱਟ ਗਿਆ। ਉਸ ਤੋਂ ਬਾਅਦ ਕੱਟ ਟੂ ਆਇਆ ਆ ਹੁਣ ਆਪਣੇ, ਹੁਣ ਤੁਸੀਂ ਹਿਸਾਬ ਲਓ 2024 ਚੱਲਦਾ ਪਿਆ। ਹੁਣ 2024 ਦੇ ਵਿੱਚ ਉਹ ਕੁੜੀ ਕਿਸੇ ਨਿਰਵਾਣ ਬਿਰਲਾ, ਜਿਹੜਾ ਕਿ ਮੈਨੂੰ ਲੱਗਦਾ 30 ਜਾਂ 31 ਸਾਲ ਦਾ ਮੁੰਡਾ ਦੇਖਣ ਨੂੰ ਲੱਗਦਾ ਆ, ਤੇ ਉਹਦੇ ਨਾਲ ਰਿਲੇਸ਼ਨ ਦਾ ਅਫੀਸ਼ੀਅਲ ਮਤਲਬ ਇਹ ਅਨਾਉਂਸਮੈਂਟ ਕਰ ਰਹੀ ਆ। ਤੁਸੀਂ ਹਿਸਾਬ ਲਾ ਕੇ ਦੇਖ ਲਓ ਵੀ ਇਹ ਕਿੰਨਾ ਕੁ ਸਹੀ ਆ, ਕਿੰਨਾ ਗਲਤ ਆ, ਔਰ ਇਹਦਾ ਸੈਂਟਰ ਆਫ ਪੁਆਇੰਟ ਕੀ ਨਿਕਲਦਾ ਆ। ਮੈਂ ਇਸ ਮੁੱਦੇ ਉੱਤੇ ਕਹਿ ਕੇ ਕੀ ਮੰਨ ਲੂਗਾ, ਮੈਂ ਇੱਥੇ ਤੇ ਕੁੜੀਆਂ ਨੂੰ ਇੱਕ ਸਮਝਾਉਣਾ ਚਾਹੁੰਦਾ ਕਿ ਵੀ ਤੁਹਾਨੂੰ ਆਜ਼ਾਦੀ ਮਿਲੀ ਆ, ਕਾਮਯਾਬੀ ਹੋਵੋ ਤੁਸੀਂ, ਬੁਲੰਦੀਆਂ ਤੇ ਜਾਓ, ਤੁਸੀਂ ਦੇਸ਼ ਦਾ ਨਾਂ ਰੋਸ਼ਨ ਕਰੋ, ਮਾਂ-ਬਾਪ ਦਾ ਨਾਂ ਰੋਸ਼ਨ ਕਰੋ, ਪਰ ਤੁਹਾਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਆ, ਕਿਉਂਕਿ ਇਹ ਪਹਿਲਾਂ ਮੁੰਡੇ ਕਰਦੇ ਹੁੰਦੇ ਸੀ, ਜਦੋਂ ਕਾਮਯਾਬ ਹੋ ਜਾਂਦੇ ਸੀਗੇ ਤਾਂ ਉਹ ਮਾਂ-ਬਾਪ ਨੂੰ ਜਾਂ ਤਾਂ ਛੱਡ ਦਿੰਦੇ ਸੀ ਜਾਂ ਘਰੋਂ ਕੱਢ ਦਿੰਦੇ ਸੀ, ਜਾਂ ਇਹੋ ਜਿਹੇ ਮਾਂ-ਬਾਪ, ਇਹੋ ਜਿਹੇ ਮੁੰਡੇ ਹੋਏ ਨੇ, ਮਤਲਬ ਮੁੰਡਿਆਂ ਬਾਰੇ ਸੁਣਨ ਨੂੰ ਆਉਂਦੀ ਹੁੰਦੀ ਸੀ ਗੱਲਾਂ, ਪਰ ਹੁਣ ਇਹ ਕੁੜੀਆਂ ਬਾਰੇ ਸੁਣਨ ਨੂੰ ਮਿਲ ਰਹੀਆਂ ਨੇ ਗੱਲਾਂ। ਮੈਂ ਇਹ ਵੀ ਨਹੀਂ ਗੱਲ ਕਹਿ ਰਿਹਾ, ਇਹਦੇ 'ਚ ਮੈਂ ਤੁਹਾਨੂੰ ਬਾਰ-ਬਾਰ ਹੱਥ ਜੋੜ ਕੇ ਕਹਿਣਾ ਵੀ ਮੈਂ ਸਾਰੀਆਂ ਕੁੜੀਆਂ ਨੂੰ ਗੱਲ ਨਹੀਂ ਕਰ ਰਿਹਾ, ਪਰ ਸਾਰੀਆਂ ਕੁੜੀਆਂ ਨੂੰ ਇਹਨਾਂ ਗੱਲਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਮਾਂ-ਬਾਪ ਹੋ ਸਕਦਾ ਤੁਹਾਡੇ ਪੈਸਿਆਂ 'ਚ ਮਾੜਾ ਮੋਟਾ ਇੰਟਰਸਟ ਰੱਖਦੇ ਹੋਣ, ਪਰ ਉਹ ਨਿਰੋਲ ਤੁਹਾਡੀ ਜ਼ਿੰਦਗੀ ਤੋਂ ਬਗੈਰ, ਤੁਹਾਡੇ ਸਾਹਾਂ ਤੋਂ ਬਗੈਰ, ਤੁਹਾਡੀ ਕਾਮਯਾਬੀ ਤੋਂ ਇਲਾਵਾ ਹੋਰ ਕੋਈ ਚੀਜ਼ ਮੰਗ ਨਹੀਂ ਕਰਦੇ ਹੈਗੇ, ਮੈਨੂੰ ਨਹੀਂ ਲੱਗਦਾ। ਮੈਂ ਇੱਥੇ ਮਾਂ-ਬਾਪ ਨੂੰ ਕਲੀਨ ਚਿੱਟ ਨਹੀਂ ਦੇ ਰਿਹਾ ਹੈਗਾ। ਕਈਆਂ ਦੇ ਮਾਂ-ਬਾਪ ਵੀ ਜਿਹੜੇ ਹੁੰਦੇ ਨੇ, ਖਰਾਬ ਕਰਦੇ ਨੇ ਆਪਣੇ ਬੱਚਿਆਂ ਨੂੰ ਸਿਰਫ ਆਪਣੇ, ਜਿਵੇਂ ਕਿ ਸਾਡੇ ਪੰਜਾਬ 'ਚ ਖਾਸ ਕਰ ਇਹ ਦੇਖਿਆ ਜਾਂਦਾ ਵੀ ਕਈ ਕੁੜੀਆਂ ਨੂੰ ਬਾਹਰ ਭੇਜਦੇ ਨੇ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ 'ਚ, ਸਿਰਫ ਉਹਨਾਂ ਦੇ ਖੁਦ ਦੀ ਗਰਜ ਹੁੰਦੀ ਆ, ਖੁਦ ਦੀ ਦਿਲ ਦੀ ਤਮੰਨਾ ਹੁੰਦੀ ਹੈ ਕਿ ਵੀ ਉਹ ਵੀ ਕਦੇ ਬਾਹਰ ਜਾਣਾ ਚਾਹੁੰਦੇ ਸੀਗੇ ਜਾਂ ਉਹ ਜਾ ਨਹੀਂ ਸਕੇ, ਤਾਂ ਆਪਣੇ ਬੱਚਿਆਂ ਰਾਹੀਂ ਇਹ ਚੀਜ਼ ਨੂੰ ਮਤਲਬ ਭੇਜ ਕੇ ਆਪਣੇ ਮਨ ਦੀਆਂ ਇੱਛਾ ਪੂਰੀਆਂ ਕਰਨੀਆਂ ਚਾਹੁੰਦੇ ਹੁੰਦੇ ਨੇ। ਤਾਂ ਮਤਲਬ ਮੈਂ ਤੁਹਾਨੂੰ ਉੱਥੇ ਹੀ ਗੱਲ ਕਹੂੰਗਾ, ਜਦੋਂ ਮਾਂ-ਬਾਪ ਆਪਣੀ ਪਹਿਲਾਂ ਤਿਆਰ ਕਰਦੇ ਨੇ ਬੱਚੇ ਨੂੰ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਕੋਈ ਉਹਨਾਂ 'ਚ ਮਤਲਬ ਨਹੀਂ ਹੁੰਦਾ, ਕੋਈ ਉਹਨਾਂ ਸੱਚਾ ਪਿਆਰ ਹੁੰਦਾ ਬੱਚੇ ਨਾਲ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਸੱਚਾ ਪਿਆਰ ਹੁੰਦਾ ਮਾਂ-ਬਾਪ ਦਾ। ਪਰ ਫਿਰ ਕਿਤੇ ਜਾ ਕੇ ਉਹ ਡਿਮਾਂਡਿੰਗ ਬਣਨ ਲੱਗ ਪੈਂਦੇ ਨੇ ਮਾਂ-ਬਾਪ। ਜਦੋਂ ਬੱਚਾ ਸਟੈਬਲਿਸ਼ ਹੋ ਜਾਂਦਾ ਆ, ਜਾਂ ਪਰਮਾਤਮਾ ਨੂੰ ਕਟਘਰੇ 'ਚ ਖੜਾ ਕਰ ਦਿੰਦੇ ਨੇ ਜਾਂ ਫਿਰ ਬੱਚੇ ਨੂੰ ਕਟਘਰੇ 'ਚ ਖੜਾ ਕਰ ਦਿੰਦੇ ਨੇ। ਜਿਵੇਂ ਤੁਸੀਂ ਪਹਿਲਾਂ, ਮਾਂ-ਬਾਪ ਨੂੰ ਇਹ ਚਾਹੀਦਾ, ਜਿਵੇਂ ਤੁਸੀਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਦੋਂ ਬੱਚਾ ਵਿਆਹਿਆ ਨਹੀਂ ਹੁੰਦਾ ਜਾਂ ਕਿਸੇ ਬੁਲੰਦੀ ਤੇ ਨਹੀਂ ਪਹੁੰਚਿਆ ਹੁੰਦਾ, ਉਦੋਂ ਤੁਸੀਂ ਬਿਨਾਂ ਕਿਸੇ ਮਤਲਬ ਤੋਂ ਉਹਦੀਆਂ ਜਿਹੜੀਆਂ ਇੱਛਾ ਹੁੰਦੀਆਂ ਪੂਰਨ ਕਰਨ ਵਾਸਤੇ ਅੱਗੇ ਤੱਕ ਜਾਂਦੇ ਹੋ, ਕਿਸੇ ਵੀ ਹੱਦ ਤੱਕ ਜਾਂਦੇ ਹੋ। ਜਦੋਂ ਕਾਬਲ ਬਣ ਜਾਂਦਾ, ਤੁਸੀਂ ਫਿਰ ਡਿਮਾਂਡ ਨਾ ਕਰਿਆ ਕਰੋ। ਡਿਮਾਂਡਿੰਗ ਉਦੋਂ ਛੱਡ ਦਿਓ, ਤੁਹਾਡਾ ਮਤਲਬ ਕਰੈਕਟਰ ਉਹੋ ਜਿਹਾ ਹੀ ਰਹਿਣਾ ਚਾਹੀਦਾ ਮਾਂ-ਬਾਪ ਦਾ ਵੀ ਕੋਈ ਡਿਮਾਂਡਿੰਗ ਨਹੀਂ ਹੈਗੇ ਬੱਚਿਆਂ ਤੋਂ।
ਤਾਂ ਫਿਰ ਮੈਨੂੰ ਇਹ ਲੱਗਦਾ ਕਿ ਮੈਂ ਇਹ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ, ਮੈਂ ਸਾਰਿਆਂ ਨਾਲ ਨਹੀਂ ਗੱਲ ਕਰਦਾ, ਬਾਕੀਆਂ ਵਾਸਤੇ ਸਿੱਖਿਆ ਹੁੰਦੀ ਆ। ਕੁਝ ਕੇਸ ਹੁੰਦੇ ਨੇ ਜਿਹੜੇ ਕਿ ਇਸ ਹੱਦ ਤੱਕ ਚਲੇ ਜਾਂਦੇ ਨੇ, ਜਿਹੜੇ ਕਿ ਜਿਨ੍ਹਾਂ ਤੋਂ ਆਪਾਂ ਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ, ਉਹਨਾਂ 'ਚ ਵੀਕ ਪੁਆਇੰਟ ਕੀ ਸੀ, ਉਹਨਾਂ 'ਚ ਕਮੀ ਕੀ ਸੀਗੀ, ਜਿਨ੍ਹਾਂ ਕਰਕੇ ਰਿਸ਼ਤੇ ਵਿਗੜਦੇ ਨੇ। ਔਰ ਜਦੋਂ ਰਿਸ਼ਤੇ ਵਿਗੜਦੇ ਨੇ, ਫਿਰ ਬਾਹਰਲੇ ਲੋਕ ਐਂਟਰ ਹੋ ਜਾਂਦੇ ਨੇ। ਜਦੋਂ ਆਪਣਾ ਚਾਹੇ ਮਾਂ-ਬਾਪ ਨਾਲ ਰਿਸ਼ਤਾ ਵਿਗੜ ਗਿਆ, ਚਾਹੇ ਕੱਲੀ ਮਾਂ ਨਾਲ ਵਿਗੜ ਗਿਆ, ਬੱਚੀ ਦਾ ਵਿਗੜ ਗਿਆ, ਮਾਂ-ਬਾਪ ਦਾ ਬੱਚੇ ਨਾਲ ਵਿਗੜ ਗਿਆ, ਤਾਂ ਫਿਰ ਬਾਹਰਲੇ ਲੋਕ ਐਂਟਰ ਹੋਣਗੇ। ਚਾਹੇ ਭਰਾ ਭਰਾ ਦਾ ਵਿਗੜੇ, ਚਾਹੇ ਭੈਣ ਭਰਾ ਦਾ ਵਿਗੜੇ, ਚਾਹੇ ਕੁੜੀ ਦਾ ਮਾਂ-ਬਾਪ ਨਾਲ ਵਿਗੜੇ, ਫਿਰ ਬਾਹਰਲੇ ਲੋਕ ਐਂਟਰ ਕਰ ਜਾਂਦੇ ਨੇ ਘਰ ਰਿਸ਼ਤੇ ਦੇ ਵਿੱਚ। ਤਾਂ ਫਿਰ ਉਹ ਕਦੇ ਵੀ ਇਹ ਇਮੇਜਿਨ ਨਾ ਕਰਕੇ ਦੇਖੋ ਵੀ ਤੁਹਾਡਾ ਜਿਹੜਾ ਕਲੋਜ਼ ਰਿਸ਼ਤਾ ਆ, ਬਲੱਡ ਵਾਲਾ ਰਿਸ਼ਤਾ, ਉਹਦੇ ਨਾਲੋਂ ਜ਼ਿਆਦਾ ਸਕਾ ਰਿਸ਼ਤਾ ਉਹ ਦੂਸਰਾ ਰਿਸ਼ਤਾ ਹੋਊਗਾ। ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਉਹ ਰਿਸ਼ਤਾ ਜੇ ਤੁਹਾਡੇ ਨਾਲ ਜੁੜਿਆ, ਤੁਸੀਂ ਕਾਮਯਾਬ ਹੋਏ ਹੋ ਤਾਂ ਤੁਹਾਡੇ ਨਾਲ ਜੁੜਿਆ ਆ। ਇਹ ਨਾ ਭੁੱਲੋ ਵੀ ਕਾਮਯਾਬ ਕਿਹਦੇ ਕਰਕੇ ਹੋਏ ਸੀਗੇ। ਅੱਜ ਤੁਸੀਂ ਕਾਮਯਾਬ ਹੋ ਤਾਂ ਤੁਹਾਨੂੰ ਨਵੇਂ-ਨਵੇਂ ਰਿਸ਼ਤੇ ਮਿਲ ਰਹੇ ਨੇ, ਤਾਂ ਤੁਹਾਨੂੰ ਨਵੇਂ-ਨਵੇਂ ਜੁੜ ਰਹੇ ਨੇ, ਪਰ ਉਹ ਸਾਰੇ ਰਿਸ਼ਤੇ ਮਤਲਬ ਦੇ ਹੁੰਦੇ ਨੇ। ਆਹ ਤਿੰਨ ਚਾਰ ਐਗਜ਼ਾਮਪਲਾਂ ਤਾਂ ਮੈਂ ਤੁਹਾਨੂੰ ਹੁਣ ਦੇਤੀਆਂ, ਜਿਹੜੀ ਕਿ ਸਿਰਫ ਇਸ ਕੁੜੀ ਦੀ ਜ਼ਿੰਦਗੀ ਚੋਂ ਗਈਆਂ ਨੇ। ਔਰ ਖੁਦ ਇਹ ਕੁੜੀ ਕਹਿੰਦੀ ਆ ਵੀ 12-13 ਸਾਲ ਮੈਂ ਰਿਲੇਸ਼ਨ 'ਚ ਨਹੀਂ ਹੋਈ ਸੀਗੀ ਤੇ ਉਸ ਤੋਂ ਬਾਅਦ ਆਹ ਰਿਲੇਸ਼ਨਾਂ ਦੀ ਝੜੀ ਮੈਂ ਤੁਹਾਨੂੰ ਆਪ ਦਿਖਾਤੀ। ਹੁਣ ਉਹ ਅਫੀਸ਼ੀਅਲੀ ਮਤਲਬ ਅਨਾਉਂਸ ਕਰਦੀ ਪਈ ਆ। ਹੁਣ 50 ਸਾਲ ਦੇ ਲਗਭਗ ਉਹਦੀ ਉਮਰ ਹੋਣੀ ਆ ਤੇ ਹੁਣ 30 ਸਾਲ ਦਾ, 31 ਸਾਲ ਦਾ ਮੁੰਡਾ ਉਹਦੇ ਨਾਲ ਰਿਲੇਸ਼ਨ ਨਾਲ ਉਹ ਅਨਾਉਂਸ ਕਰ ਰਹੀ ਹੈ, ਤਾਂ ਤੁਸੀਂ ਹਿਸਾਬ ਲਾ ਲਓ ਕਿੰਨਾ ਸੱਚਾ ਹੋਊਗਾ ਰਿਸ਼ਤਾ ਉਹ ਜਾਂ ਕਿੰਨੀ ਲੰਬੇ ਤੱਕ ਚੱਲ ਸਕਦਾ ਆ। ਇਹ ਮੈਂ ਤਾਂ ਸਟੋਰੀ ਸੁਣਾਉਣ ਦਾ ਮੇਰਾ ਮਕਸਦ ਇਹ ਸੀਗਾ, ਮੈਂ ਹੱਥ ਜੋੜ ਕੇ ਇਹ ਗੱਲ ਕਹਿਣਾ ਆ, ਸਟੋਰੀ ਸੁਣਾਉਣ ਦਾ ਮਕਸਦ ਇਹ ਸੀਗਾ ਕਿਉਂਕਿ ਜਿਹੜੇ ਸਾਡੇ ਬੱਚੇ ਨੇ ਅੱਜ ਕੱਲ੍ਹ ਦੇ, ਜਿਹੜੇ ਮੁੰਡੇ ਕੁੜੀਆਂ ਨੂੰ ਮੈਂ ਦੇਖਦਾ ਪਿਆ ਆ, ਉਹ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਲੈ ਰਹੇ ਨੇ, ਬੜੇ ਵੱਡੇ ਵੱਡੇ ਮਤਲਬ ਸਬਜੈਕਟ ਲੈ ਕੇ ਬਹੁਤ ਵੱਡੀਆਂ ਵੱਡੀਆਂ ਪੜ੍ਹਾਈਆਂ ਕਰ ਰਹੇ ਨੇ, ਪਰ ਉਹਦੇ ਵਿੱਚ ਬੱਚਿਆਂ ਦੇ ਵਿੱਚ ਡਿਪਰੈਸ਼ਨ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ, ਖਾਸ ਕਰਕੇ ਕੁੜੀਆਂ ਦੇ ਵਿੱਚ। ਕਿਉਂ? ਜੋ ਸਾਡਾ ਟਾਈਮ ਸੀਗਾ, ਉਦੋਂ ਕੁੜੀਆਂ ਮੁੰਡਿਆਂ ਦੇ ਰਿਲੇਸ਼ਨ ਬਹੁਤ ਇੰਨੇ ਕਾਮਨਲੀ ਨਹੀਂ ਸੀ ਹੁੰਦੇ, ਹੁੰਦੇ ਸੀਗੇ ਉਦੋਂ ਵੀ, ਪਰ ਇੰਨੇ ਕਾਮਨਲੀ ਨਹੀਂ ਸੀ ਹੁੰਦੇ ਹੁੰਦੇ। ਇੱਕ ਅਲੱਗ ਮੁੰਡਿਆਂ ਦਾ ਅਲੱਗ ਬੈਠਣ ਦਾ ਦਾਇਰਾ ਹੁੰਦਾ ਸੀ, ਕੁੜੀਆਂ ਦਾ ਅਲੱਗ ਬੈਠਣ ਦਾ ਦਾਇਰਾ ਹੁੰਦਾ ਸੀ, ਕੁੜੀਆਂ ਅਲੱਗ ਜਗ੍ਹਾ ਤੇ ਰਹਿੰਦੀਆਂ ਸੀ, ਮੁੰਡੇ ਅਲੱਗ ਜਗ੍ਹਾ ਤੇ ਰਹਿੰਦੇ ਸੀ। ਪਰ ਹੁਣ ਸਿਚੁਏਸ਼ਨ ਇਹੋ ਜਿਹੀ ਬਣ ਚੁੱਕੀ ਹੈ ਤੇ ਮੁੰਡੇ ਕੁੜੀਆਂ ਦੋ ਇੱਕ ਬੈਂਚ ਤੇ ਬੈਠਦੇ ਨੇ, ਇਕੱਠਾ ਖਾਣਾ ਖਾਂਦੇ ਨੇ, ਇਕੱਠੀ ਰੋਟੀ ਪਾਣੀ ਖਾਂਦੇ ਨੇ, ਚਾਹ ਪਾਣੀ ਪੀਂਦੇ ਨੇ, ਗੱਲਾਂ ਕਰਦੇ ਨੇ, ਗੌਸਿਪ ਕਰਦੇ ਨੇ, ਇੱਕ ਦੂਜੇ ਨਾਲ ਸ਼ੇਅਰਿੰਗ ਕਰਦੇ ਨੇ, ਆਪਣੇ ਮਨ ਦੀਆਂ ਗੱਲਾਂ ਸ਼ੇਅਰ ਕਰ ਦਿੰਦੇ ਨੇ, ਉਹੀ ਇਹਨਾਂ ਦੇ ਵੀਕ ਪੁਆਇੰਟ ਹੁੰਦੇ ਨੇ। ਇਹੀ ਕਾਰਨ ਬਣਦਾ ਡਿਪਰੈਸ਼ਨ 'ਚ ਜਾਣ ਦਾ। ਕੁੜੀ ਔਰ ਮੁੰਡਾ ਕਿਸੇ ਚੀਜ਼ 'ਚੋਂ ਡਿਪਰੈਸ਼ਨ 'ਚ ਨਹੀਂ ਜਾਂਦੇ ਹੈਗੇ। ਰਿਲੇਸ਼ਨ ਜਦੋਂ ਕਿਸੇ ਨਾਲ ਦਿਲੋਂ ਬਣਾ ਲੈਂਦੇ ਨੇ ਨਾ, ਉਦੋਂ ਡਿਪਰੈਸ਼ਨ 'ਚ ਜਾਂਦੇ ਨੇ। ਤੇ ਚਲੋ, ਮੇਰੇ ਦਿਲ 'ਚ ਗੱਲਾਂ ਸੀਗੀਆਂ ਕੁਝ, ਮੈਨੂੰ ਇਹ ਰਿਸ਼ਤਾ ਮੇਰੇ ਦਿਲ ਨੂੰ ਲੱਗੀ ਸੀ, ਇਹਦੀ ਕਹਾਣੀ ਕੁੜੀ ਦੀ। ਚਲੋ ਮਰਜ਼ੀ ਇੱਕ ਰਹੀ ਤਾਂ ਸਟਾਰ ਆ ਨਾ, ਕੁਝ ਅਚੀਵ ਕੀਤਾ, ਕੋਈ ਉਹ 'ਚ ਕਲਾ ਸੀਗੀ, ਤਾਂ ਹੀ ਉਹ ਕੁੜੀ ਸਟਾਰ ਬਣੀ ਆ, ਨਹੀਂ ਤਾਂ ਲੱਖਾਂ ਕੁੜੀਆਂ ਜਾਂਦੀਆਂ ਨੇ ਉੱਥੇ ਐਕਟਿੰਗ ਕਰਨ ਵਾਸਤੇ, ਕਿਹੜੀ ਸਟਾਰ ਬਣਦੀ ਆ? ਇੱਕ ਸਟਾਰ ਬਣੀ ਸੀ, ਸਟਾਰ ਤੋਂ ਜ਼ੀਰੋ ਹੁੰਦੀ ਮੈਂ ਖੁਦ ਦੇਖ ਰਿਹਾ ਆਪਣੇ ਅੱਖੀਂ, ਕਿਉਂਕਿ ਮੈਂ ਬਹੁਤ ਚਿਰ ਤੋਂ ਇਹਨਾਂ ਦੀ ਮਤਲਬ ਹਿਸਟਰੀ ਦੇ ਉੱਤੇ, ਜੀਵਨ ਦੇ ਉੱਤੇ, ਬਾਇਓਗ੍ਰਾਫੀ ਦੇ ਉੱਤੇ ਸਰਚ ਕਰਦਾ ਰਹਿੰਦਾ ਆ, ਦੇਖਦਾ ਰਹਿੰਦਾ ਵੀ ਕਿ ਇਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਹਾਂ। ਜੋ ਚੀਜ਼ ਮਤਲਬ ਆਪਾਂ ਲੋਕ ਕ੍ਰਿਟਿਕਸ ਜ਼ਿਆਦਾ ਬਣਦੇ ਆ, ਆਪਾਂ ਲੋਕ ਇਹਨਾਂ ਤੋਂ ਅਚੀਵ ਕੁਝ ਨਹੀਂ ਕਰਦੇ ਹੈਗੇ। ਇੱਕ ਬੰਦਾ ਕਾਮਯਾਬੀ ਤੇ ਪਹੁੰਚਿਆ, ਉਹ ਤੋਂ ਅਚੀਵ ਕਰ ਲਓ ਕੀ ਕਰ ਹੁੰਦਾ ਆ। ਨੈਗੇਟਿਵ ਗੱਲਾਂ ਨੂੰ ਸਿੱਟ ਦਿਓ। ਅਸੀਂ ਨੈਗੇਟਿਵ ਵੱਲ ਜ਼ਿਆਦਾ ਜਾਂਦੇ ਆ।
ਕੋਈ ਚੀਜ਼ ਅਚੀਵ ਕੀ ਕਰਨੀ ਆ, ਉਹ ਸਾਡੇ ਵਾਸਤੇ ਮਾਇਨੇ ਨਹੀਂ ਰੱਖਦੀ। ਸਾਨੂੰ ਇਸ ਚੀਜ਼ ਤੋਂ ਮਿਲਿਆ ਕੀ ਜਾਂ ਵੀਡੀਓ ਤੋਂ ਮਿਲਿਆ ਕੀ, ਉਹ ਮਾਇਨੇ ਨਹੀਂ ਰੱਖਦੀ ਹੈਗੀ। ਅਸੀਂ ਕ੍ਰਿਟਿਸਾਈਜ਼ ਕਰਨਾ ਹੁੰਦਾ ਹੈ ਇੱਕ ਦੂਸਰੇ ਨੂੰ। ਚਲੋ, ਮੈਂ ਜ਼ਿਆਦਾ ਸਮਾਂ ਨਹੀਂ ਖਰਾਬ ਕਰਦਾ। ਤੁਹਾਡਾ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।